ਚੱਲਦੀ ਵੀਡੀਓ?
ਹਾਂਜੀ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਭਰਾ ਜਿਹੜੇ ਆ, ਬਹੁਤ ਹੀ ਮਾਣ ਸਤਿਕਾਰ ਜਿਹੜਾ ਵਾ ਉਹ ਭਾਈਚਾਰਾ ਸਾਡਾ ਪੰਜਾਬ ਦੇ ਵਿੱਚ, ਪੰਜਾਬੀ ਹੋਣ ਦੇ ਨਾਤੇ ਆਪਾਂ ਜਿਹੜਾ ਫਰਜ਼ ਨਿਭਾ ਰਹੇ ਸਾਰੇ, ਕਿਉਂਕਿ ਜਦੋਂ ਆਪਾਂ ਪੰਜਾਬੀ ਭਰਾ ਇੱਕ ਦੂਜੇ ਦੀ ਬਾਂਹ ਫੜਦੇ ਆਂ ਤੇ ਬੜੀ ਖੁਸ਼ੀ ਹੁੰਦੀ ਹੈ। ਪਿੰਡ ਇਹ ਬਤਾਲਾ ਬੰਨ੍ਹ, ਇੱਥੇ ਆਪਾਂ ਖੜ੍ਹੇ ਆਂ ਔਰ 2-3 ਦਿਨ ਪਹਿਲਾਂ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਵੀ ਜੇ ਸਾਡੇ ਕੋਈ ਵੀ ਸੇਵਾ ਹਿੱਸੇ ਆ ਤਾਂ ਅਸੀਂ ਕਰਨ ਨੂੰ ਤਿਆਰ ਆ। ਤੇ 2 ਦਿਨ ਪਹਿਲਾਂ ਇੱਥੋਂ ਜਿਹੜਾ ਬੰਨ੍ਹ ਰਿਸਿਆ, ਕੱਲ੍ਹ ਵੀ ਕਾਫੀ ਮੁਸ਼ੱਕਤ ਮਿਹਨਤ ਕੀਤੀ ਸਾਰਿਆਂ ਨੇ। ਪਰਸੋਂ ਬਹੁਤ ਜ਼ਿਆਦਾ ਹਾਲਾਤ ਨਾਜ਼ੁਕ ਸੀਗੇ, ਬੰਨ੍ਹ ਟੁੱਟਣ ਦੇ ਕਗਾਰ ਸੀਗਾ ਤੇ ਫੋਨ ਵੱਖ-ਵੱਖ ਪਿੰਡਾਂ ਚੋਂ ਆਏ, ਸਾਰੇ ਪਿੰਡਾਂ ਨੇ ਬੜੀ ਮਦਦ ਕੀਤੀ, ਜਿਵੇਂ ਨੂਰਪੁਰ ਲੁਬਾਣਾ, ਨੂਰਪੁਰ ਜੱਟਾਂ, ਪੱਡੇ ਬੇੜ ਤੋਂ ਪੰਜ ਟਰਾਲੀਆਂ ਆਈਆਂ, ਭਰਾਵਾਂ ਨੇ ਬੜਾ ਸਾਥ ਦਿੱਤਾ। ਸੋ ਇੱਦਾਂ ਹੀ ਸਾਡੇ ਸਰਦਾਰ ਮਨਜੀਤ ਸਿੰਘ ਜੀ ਪਿੰਡ ਹੁਸੈਨਪੁਰ ਤੋਂ, ਸਰਪੰਚ ਸਾਹਿਬ ਦਾ ਵੀ ਮੈਨੂੰ ਦੋ ਤਿੰਨ ਵਾਰ ਫੋਨ ਆਇਆ ਔਰ ਉਹਨਾਂ ਨੇ ਅੱਜ ਤਿੰਨ ਟਰਾਲੀਆਂ ਜਿਹੜੀਆਂ ਵਾ ਉਹ ਭਰੇ ਬੋਰਿਆਂ ਦੀਆਂ, ਉਹ ਬੋਰੇ ਵੀ ਛੋਟੇ ਛੋਟੇ ਨਹੀਂ, ਪੂਰੇ 50 ਕਿਲੋ ਦੇ ਬੋਰੇ ਆ, ਤਕਰੀਬਨ ਇਹਨਾਂ 'ਚ 45 ਕਿਲੋ ਮਿੱਟੀ ਹੋਵੇਗੀ, ਮਤਲਬ ਵੱਡੇ ਬੋਰੇ ਭਰ ਕੇ ਲਿਆਏ ਆ। ਇਹ ਸਾਰੇ ਸਰਪੰਚ ਮਨਜੀਤ ਸਿੰਘ ਹੁਸੈਨਪੁਰ ਦੀ ਸਾਰੀ ਇਹ ਟੀਮ ਹੈ ਤੇ ਉਹ ਬ੍ਰਦਰ ਨੇ ਉਹਨਾਂ ਦੇ, ਉਹ ਤਿੰਨ ਟਰਾਲੀਆਂ ਜਿਹੜੀਆਂ ਪਿੰਡ ਬਤਾਲਾ ਵਿੱਚ ਲੈ ਕੇ ਆਏ ਨੇ। ਆਪਾਂ ਇੱਥੇ ਹੁਣ ਲਾਵਾਂਗੇ ਸਾਰੇ, ਕਿਉਂਕਿ ਪਿਰਥੀਪੁਰ ਤੋਂ ਲੈ ਕੇ ਬਤਾਲਾ ਇਹ ਸਾਰਾ ਸਾਡਾ ਪਿੰਡ ਦਾ ਸਾਂਝਾ ਹੀ ਬੰਨ੍ਹ ਆ। ਇੱਥੇ ਜਿਹੜਾ ਜਿੱਥੇ ਵੀ ਲੋੜ ਆ ਵੀਕ ਪੁਆਇੰਟ ਤੇ ਉੱਥੇ ਲਵਾ ਦੇਣੇ ਆ। ਤੇ ਸਾਡੀ ਜਿਹੜੀ ਟੀਮ ਹੈ, ਸਾਡੇ ਜਿਹੜੇ ਵੀਰ ਹੈ, ਉਹ ਇਹ ਮੁੰਡਾ ਅਵਤਾਰ, ਸਰਦਾਰ ਦਾਰਾ ਸਿੰਘ, ਸਾਰੇ ਜਿਹੜੇ ਮੇਰੇ ਵੀਰ ਆ, ਇਹ ਖੜ੍ਹੇ ਆ, ਮਨਜਿੰਦਰ ਆ ਸਾਰੇ, ਤੇ ਆ ਚਾਚਾ ਰਜਵਿੰਦਰ ਸਿੰਘ। ਸੋ ਸਾਰੇ ਮੇਰੇ ਵੀਰ ਜਿਹੜੇ ਆ ਪਿੰਡ ਬਤਾਲਾ ਦੇ ਵੀ ਜਿੰਨੇ ਵੀ ਜਵਾਨ ਆ, ਨੌਜਵਾਨ, ਉਹਨਾਂ ਨੇ ਵੀ ਸਾਥ ਦਿੱਤਾ। ਕੋਟਲੀ ਦੇ ਵੀ ਨੌਜਵਾਨ ਜਿਹੜੇ ਖੜ੍ਹੇ ਆ, ਇਹਨਾਂ ਨੇ ਇਹ ਲਾਹੁਣ ਦੀ ਸੇਵਾ ਕਰਨੀ ਆ। ਸੋ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਸੱਚੇ ਮਨੋਂ ਸੇਵਾ ਕਰੀਏ। ਆਪਾਂ ਨਿੱਕੇ ਮੋਟੇ ਛੋਟੇ ਛੋਟੇ ਜਿਹੜੇ ਰੋਸੇ ਗਿਲੇ ਛੱਡ ਕੇ ਆਪਾਂ ਸੇਵਾ ਕਰੀਏ ਸੱਚੇ ਮਨ ਨਾਲ। ਦਾਸ ਵੀ ਜਿਹੜਾ ਪਹਿਲੇ ਦਿਨ ਤੋਂ ਹੀ ਸੱਚੇ ਮਨ ਨਾਲ ਜਿਹੜਾ ਸੇਵਾ ਕਰ ਰਿਹਾ। ਕਈ ਵਾਰੀ ਕਈਆਂ ਦੇ ਮਨ 'ਚ ਹੁੰਦਾ ਵੀ ਪਤਾ ਨਹੀਂ ਕਿਉਂ, ਆਪਾਂ ਜਿਹੜਾ ਵਾ ਇਹ ਸਾਂਝਾ ਕਾਰਜ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਆਪਾਂ ਜਿਹੜਾ ਇਹ ਕਾਰਜ ਕਰ ਰਹੇ ਆ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ। ਜਿੰਨੀ ਵੀ ਕਿਸਾਨਾਂ ਦੀ ਇਹ ਫਸਲ ਜਿਹੜੀ ਬਰਬਾਦ ਹੋਈ ਆ, ਬਹੁਤ ਨੁਕਸਾਨ ਹੋਇਆ, ਆਪਾਂ ਸਾਰਿਆਂ ਨੂੰ ਹਮਦਰਦੀ ਆ। ਸੋ ਵਾਹਿਗੁਰੂ ਪਰਮਾਤਮਾ ਮਿਹਰ ਕਰੇ, ਜਿਵੇਂ ਅੱਜ ਥੋੜ੍ਹਾ ਜਿਹਾ ਦਿਨ ਲੱਗਾ, ਮੀਂਹ ਘਟਿਆ, ਵਾਹਿਗੁਰੂ ਕਿਰਪਾ ਕਰੇ ਇਹ ਬਾਰਿਸ਼ਾਂ ਘਟ ਜਾਣ। ਤੇ ਬਾਕੀ ਜਿਹੜਾ ਸਭ ਤੋਂ ਵੱਡੀ ਆ ਢਾਹ ਲੱਗੀ ਆ, ਬੰਨ੍ਹ ਲੱਗੇ ਆ ਗੈਰ ਕਾਨੂੰਨੀ, ਉਹ ਉਹਨਾਂ ਦਾ ਕਰਕੇ ਵੀ ਜਿਹੜਾ ਹੜ੍ਹ ਆਏ ਆ। ਬਾਕੀ ਵਾਹਿਗੁਰੂ ਪਰਮਾਤਮਾ ਮਿਹਰ ਕਰੇ, ਸਾਰੇ ਆਪਾਂ ਚੜ੍ਹਦੀ ਕਲਾ ਵਿੱਚ ਰਹੀਏ। ਫਿਰ ਮੈਂ ਇੱਕ ਵਾਰੀ ਨਗਰ ਵੱਲੋਂ, ਪਿੰਡ ਬਤਾਲੇ ਵੱਲੋਂ ਜਿਹੜਾ ਵਾ ਸਰਦਾਰ ਮਨਜੀਤ ਸਿੰਘ ਜੀ ਦਾ ਧੰਨਵਾਦ ਕਰਦਾ ਵਾਂ। ਵੀਰ ਜੀ ਹੁਣੀ ਵੀ ਆਪਣੇ ਆ 2 ਮਿੰਟ ਉਹਨਾਂ ਦੇ ਵੀ ਵਿਚਾਰ ਜੇ ਕਰਨੇ ਆ, ਨਹੀਂ ਤਾਂ ਲੋੜ ਨਹੀਂ। ਚਲੋ, ਸਾਰਿਆਂ ਵੀਰਾਂ ਦਾ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀਰ ਜੀ ਤੁਹਾਡੇ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਜਗ੍ਹਾ ਤੋਂ ਬੰਨ੍ਹ ਰਿਸਿਆ ਸੀ ਜੀ, ਔਰ ਕੁਛ ਹੀ ਮਿੰਟਾਂ ਦੇ ਵਿੱਚ ਇੱਥੋਂ ਰੁੜ੍ਹਨ ਨੂੰ ਤਿਆਰ ਹੋ ਗਿਆ ਸੀ, ਲੇਕਿਨ ਬਹੁਤ ਹੀ ਮਿਹਨਤ ਦੇ ਨਾਲ ਇਹਨਾਂ ਨੇ ਇਸ ਨੂੰ ਇੱਥੋਂ ਰੋਕਿਆ। ਇਲਾਕੇ ਦੀਆਂ ਸੰਗਤਾਂ ਨੇ ਇੱਥੇ ਨਾਲ ਹਿੰਮਤ ਕੀਤੀ ਹੈ।